ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰਾ ਨਾਮ ਹੈਗਾ ਨਮਨ। ਅੱਜ ਆਪਾਂ ਹਰੀ ਵੀਰੇ ਦੇ ਵੱਢ ਰਹੇ ਕੰਬਾਈਨ ਨਾਲ ਪਹਿਲੇ ਦਿਨ, ਤੇ ਦੇਖ ਸਕਦੇ ਹੋ ਹਰੀ ਵੀਰਾ ਖੜਾ।
ਮਸ਼ੀਨ ਦੀ ਸਫਾਈ।
ਮਸ਼ੀਨ ਦੀ ਸਫਾਈ ਦੇਖੋ, ਉਹ ਵੱਢ ਰਹੀ ਆ।
ਪੁੱਛ ਲਾ ਹਰੀ ਵੀਰੇ ਨੂੰ, ਖੁਸ਼ ਆ?
ਠੀਕ ਹੈ ਵੀਰੇ।
ਨਾ ਨਾ, ਦੇਖ ਦਾਣੇ ਜਾ ਕੇ ਉਹ ਚ ਟਰਾਲੀ ਚ।
ਦਿਖਾ ਦੇ ਦਾਣੇ, ਕੱਟ ਕੇ ਲੈ ਜਾ।
ਤੁਸੀਂ ਦੇਖ ਸਕਦੇ ਹੋ ਨਰਮ ਕਰਕੇ ਉੱਪਰ ਜਿਹੜਾ ਹਮ ਤੁਹਾਨੂੰ ਮੱਖੀ ਮੱਖੀ ਜਿਹੀ ਨਰਮ ਕਰਕੇ ਦਿਖ ਰਹੀ ਆ। ਐਤਕੀ ਝਾੜ ਬਹੁਤ ਵਧੀਆ।
ਉਹਦਾ ਚੱਕ ਆਉਣਾ ਦੁੱਧ ਨੂੰ ਥੋੜਾ ਕਹਿੰਦਾ ਮੈਂ ਅੱਜ ਸੁਪਨੇ ਨਹੀਂ ਕਰੀ।
ਉਹ ਆਪਣੀ ਕੰਬਾਈਨ ਆ।
ਉਹਨੂੰ ਯਾਦ ਨਹੀਂ ਲਈ ਝੂਠ ਤੇ ਮਾਰ।
ਆ ਰਹੇ ਆ ਕੰਬਾਈਨ ਦੇ ਕੋਲੋਂ, ਆਪਣੇ ਟੈਂਕ ਭਰ ਗਿਆ ਕੰਬਾਈਨ ਦਾ ਆ, ਅੰਨਾ ਕੇ ਹੋਰ ਹੋ ਜਾਊਗਾ। ਔਰ ਇਹ ਕੰਬਾਈਨ ਮੈਂ ਦੂਰ ਹੋ ਜਾਣਾ ਆ। ਤੁਸੀਂ ਦੇਖਿਆ ਹੁਣ ਦਾਣੇ ਕੱਢੂਗੀ ਕੰਬਾਈਨ ਆ, ਕੱਢ ਰਹੀ ਆ ਦਾਣੇ। ਸਟਾਰਟ, ਉਹ ਕੱਢਣ ਲੱਗ ਗਈ, ਤੁਸੀਂ ਦੇਖੋ। ਹਰੀ ਵੀਰੇ ਖੁਸ਼ ਆ?